ਆਪਣੇ ਵਾਲੇ ਬੰਦੇ ਮੂਵੀ ਬਣਾ ਦੇ ਫਿਰ। ਮੂੰਗੀ ਦੇ ਸਪਰੇਅ ਕਰਨ ਲੱਗਿਆ, ਮਾੜੀ ਮੋਟੀ ਸੁੰਡੀ ਹੈ।
ਮਾੜੀ ਮੋਟੀ।
ਹਾਂ, ਮਾੜੀ ਮੋਟੀ ਹੈਗੀ, 10% ਸੁੰਡੀ। ਇਹ ਸਪਰੇਅ ਨਾਲ ਸਾਰੀ ਮਰ ਜੂ, ਫਿਰ ਮੂੰਗੀ ਪੂਰੀ ਸੰਭਾਵਨਾ ਹੋਣ ਦੀ ਆਸ ਹੈ। 15 ਕੁ ਮਣ ਕਿੱਲੇ ਦੀ ਮਤਲਬ ਝੜ ਜੂ।
ਪਿਛਲੀ ਵਾਰੀ ਕਿੰਨੀ ਹੋਈ ਸੀ?
ਪਿਛਲੀ ਵਾਰੀ 12-13 ਮਣ। ਐਤਕੀ ਮਤਲਬ ਮੂੰਗੀ ਅੱਗੇ ਨਾਲੋਂ ਚੰਗੀ ਹੈ, ਬਹੁਤ ਵਧੀਆ ਹੈ।
15 ਮਣ।
ਹਾਂ।
ਤੇ ਰੇਟ ਕਿੰਨਾ?
ਰੇਟ ਮੰਨ ਕੇ ਚਲੋ ਵੀ 6000 ਰੁਪਏ ਵਿਕੀ ਜਾਊਗੀ।
ਨਹੀਂ, ਮੁੱਖ ਮੰਤਰੀ ਕਹਿੰਦਾ ਵੀ ਘੱਟ ਦੇ ਪੈਸੇ ਅਸੀਂ ਪਾਵਾਂਗੇ ਪਿਛਲੀ ਵਾਰੀ।
ਹਾਂ, ਵੇਖੋ ਵੀ ਉਹ ਪਾਉਣਗੇ। ਹੁਣ ਤਾਂ ਰੇਟ ਹੈਗਾ 7275 ਰੁਪਏ।
ਅੱਛਾ।
ਜਿਹੜਾ ਮਤਲਬ MSP ਦੇ ਲੈਣਗੇ ਇਹ।
ਹਾਂਜੀ।
ਜੇ ਉਹ ਦੇਣਗੇ ਤਾਂ ਬਹੁਤ ਵਧੀਆ। ਵੇਖੋ ਹੁਣ ਕਹਿ ਤਾਂ ਰਹੇ ਜੇ ਦੇਣਗੇ ਤਾਂ।
ਨਹੀਂ, ਪਿਛਲੇ ਵਾਰੀ ਪਾਏ ਸੀ ਪੈਸੇ?
ਪਿਛਲੇ ਵਾਰੀ ਵੀ ਪਾਏ ਤਾਂ ਸੀਗੇ, ਹਾਂ, ਪਰ ਆਪਾਂ ਨੂੰ ਕੋਈ ਨਹੀਂ ਆਇਆ ਮੈਂ ਕਹੀਏ।
ਅੱਛਾ।
ਹਾਂ, ਅਸੀਂ ਤਾਂ ਪਿਛਲੇ ਵਾਰੀ 5500 ਨੂੰ ਵੇਚ ਕੇ ਆਏ ਸੀ।
ਤਾਜੀ ਤਾਜੀ ਗਿੱਲੀ ਗਿੱਲੀ ਰਾਮੇ।
ਆਪਣੀ ਮੰਡੀ 'ਚ ਹੀ ਬਸ। ਰਾਮੇ ਆ, ਗਿੱਲੀ ਮੂੰਗੀ ਸੀ ਥੋੜੀ ਜਿਹੀ। ਹਾਂ, ਐਤਕੀ ਮੂੰਗੀ ਦਾ ਝਾੜ ਅੱਗੇ ਨਾਲੋਂ ਵੱਧ ਹੋਊਗਾ।
15 ਮਣ ਦੇ ਕੁਆਂਟਲ ਕਿੰਨੇ ਬਣ ਗਏ?
15 ਦੇ ਲਾ ਲਓ ਵੀ 6 ਕੁਇੰਟਲ ਬਣ ਗਏ।
6 6 ਪੰਜ 30, 30,000 ਦੀ ਹੋਈ ਕਿੱਲੇ ਚੋਂ।
ਹਾਂ, 30,000 ਰੁਪਇਆ ਕਿੱਲਾ ਦੇਗੀ।
ਤੇ ਖਰਚਾ?
ਖਰਚਾ ਦਾ ਬਸ ਸਮਝ ਲਓ ਵੀ 2000 ਰੁਪਇਆ ਕਿੱਲੇ ਦਾ ਤਕਰੀਬਨ, ਸਪਰੇਅ ਸਣੇ ਤੇ ਰੇਹ। ਇੱਕ ਵਾਰੀ ਰੇਹ ਪਾਉਣੀ ਆ, ਯੂਰੀਆ ਤੇ ਇੱਕ ਗੱਟਾ ਪਾਉਣਾ 3 ਕਿੱਲਿਆਂ ਦਾ।
ਡੀਜ਼ਲਾਂ ਡੂਜ਼ ਉਹ ਬੀਜ ਤਾਂ ਸਸਤਾ, ਉਹ ਉਤਲੇ ਖਰਚੇ ਵੱਧ ਪੈ ਜਾਂਦੇ।
ਹਾਂ, ਉਤਲਾ ਖਰਚਾ ਵੀ ਘੱਟ ਹੈ ਖੈਰ ਮੂੰਗੀ ਦਾ, ਬੜਾ ਨਹੀਂ ਹੈਗਾ। ਬਾਕੀ ਰੇਹ ਬਣੂ ਇਹਦੀ ਬਹੁਤ ਵਧੀਆ। ਇੱਥੇ ਝੋਨਾ ਵੀ 80 ਮਣ ਤੋਂ ਘੱਟ ਨਹੀਂ ਰਹਿੰਦਾ। ਪਿਛਲੇ ਵਾਰੀ ਇੱਕ ਸਾਉਣ ਨੂੰ ਲਾਇਆ ਸੀ ਤੇ 82 ਮਣ ਝੋਨਾ ਹੋ ਗਿਆ।
ਇੱਕ ਸਾਉਣ ਤੋਂ।
ਇੱਕ ਸਾਉਣ ਨੂੰ ਲੱਗਿਆ ਹੋਇਆ ਤੇ ਸਮਝ ਲਓ ਹਾੜ ਚ ਪੱਕ ਜੂਗੀ ਇਹ ਮੂੰਗੀ। ਜੇ ਆਪਾਂ ਫਰਜ਼ ਕਰੋ 10-12 ਸਾਉਣ ਨੂੰ ਵੀ ਬੀਜਦੇ ਹਾਂ ਤਾਂ ਵੀ ਕਾਮਯਾਬ ਹੈ ਝੋਨਾ।
ਅੱਛਾ ਜੀ।
125 ਝੋਨਾ ਫੁੱਲ ਕਾਮਯਾਬ ਹੈ। ਆਪਣੀ ਧਰਤੀ ਕਰੜੀ ਇਹ ਪੂਰੀ ਮੰਨਦੀ ਹੈ, ਜ਼ਮੀਨਾਂ ਵਧੀਆ।
ਹਾਂ, ਜ਼ਮੀਨਾਂ ਵਧੀਆ ਆਪਣੇ। ਹੂੰ।
ਮਾਰ ਕੇ ਹੱਥ ਮਾਰੀ ਜਾਂਦਾ ਨਾ
ਹਜੇ ਪਹੁੰਚੇ ਨੀ।
ਇਹ ਬੰਦਾ ਮੂਹਰੇ ਜੀ
ਉਹ ਸਿਰੇ ਜਾਣਗੇ।
ਬਣ ਗਿਆ ਨਾ।
ਬਾਕੀ ਮੱਚਣ ਵਾਲਾ ਤੇ ਉਹ ਟਾਈਮ ਟੱਪ ਗਿਆ ਨਾ ਜੀ।
ਉਹ ਹੁਣ ਟੱਪ ਗਿਆ ਟਾਈਮ। ਹਾਂ,
ਹੂੰ। ਤੇ ਗਾਹਾਂ ਝੋਨੇ ਦੇ ਤਾਂ ਨਹੀਂ ਫਿਰ ਕੋਈ ਲੇਟ ਲੂਟ ਦਾ ਅਸਰ ਪੈਂਦਾ?
ਝੋਨਾ ਕੋਈ ਲੇਟ ਨਹੀਂ ਦਾ ਝੋਨਾ, ਖੇਤੀਆਂ ਕਿਸਮਾਂ ਹੈਗੀਆਂ, ਉਹ ਸਾਰੀਆਂ ਚੱਲ ਜਾਣਗੀਆਂ।
ਹੱਥ ਹੱਥ ਨਾਲ ਹੀ ਦੱਬਦਾ ਕਲੱਚ। ਐ ਆ ਸਾਡੇ ਤਾਇਆ ਜੀ ਦੇ ਕੰਮ। ਮੈਂ ਕਿਹਾ ਕਿਤੇ ਟਰੈਕਟਰ ਤੇ ਤਾਂ ਚੜੋਗੇ ਹੈਂ?
ਨਹੀਂ ਨਹੀਂ, ਹੱਥ ਨਾਲ ਹੱਥ ਨਾਲ ਹੀ ਲੋਟ ਆ ਜਾਂਦਾ ਹੈ।
ਪੁਰਾਣੀਆਂ ਖੁਰਾਕਾਂ ਖਾਧੀਆਂ ਫਿਰ।
ਹਾਂ, ਪੁਰਾਣੀਆਂ ਖੁਰਾਕਾਂ ਖਾਧੀਆਂ।
ਐ ਆ ਕੰਮ।
ਠੀਕ ਹੈ ਫਿਰ, ਬਹੁਤ ਵਧੀਆ।
ਹੈਂ? ਐ ਲੋਟ ਆ ਬਾਈ।
ਮੈਂ ਤਾਂ ਅਸੀਂ ਤਹਾਂ ਚੜ ਕੇ ਸਟਾਰਟ ਕਰੋਗੇ।
ਅੱਛਾ, ਤਾਂ ਦੀ ਲੋੜ ਹੀ ਨਹੀਂ ਪੈਂਦੀ।
ਐ ਆ ਕੰਮ ਮਿੱਤਰੋ, ਖਾਦੀਆਂ ਖਰਾਕਾਂ ਕੰਮ ਆਉਂਦੀਆਂ ਕਿ ਨਹੀਂ? ਟਰੈਕਟਰ ਨੂੰ ਹੱਥ ਨਾਲ ਹੀ ਕਲੱਚ ਦੱਬ ਕੇ ਸਟਾਰਟ ਕਰਦਾ।
ਅੱਛਾ। ਪੁਰਾਣੇ ਤਜਰਬਾ। ਹੁਣ ਇਹਨੂੰ
ਧੋਣਾ ਇਹ।
ਪਾਣੀ ਮਾਰਨਾ ਮੋਟਾ ਮੋਟਾ।